ਉਹ ਫੋਨਾਂ ਵਿੱਚ ਖੋ ਗਈ ਜਵਾਨੀ ਅੱਜ ਕੱਲ੍ਹ ਦੀ, ਵਿਗੜੀ ਔਲਾਦ ਕਿੱਥੋਂ ਮਾਪਿਆਂ ਦੀ ਝੱਲਦੀ। ਫੋਨਾਂ ਵਿੱਚ ਖੋ ਗਈ ਜਵਾਨੀ ਅੱਜ ਕੱਲ੍ਹ ਦੀ, ਵਿਗੜੀ ਔਲਾਦ ਕਿੱਥੋਂ ਮਾਪਿਆਂ ਦੀ ਝੱਲਦੀ। ਘੁੰਮਦੇ ਸ਼ੈਤਾਨ ਕਿੱਥੋਂ ਭਾਲਦਾ ਫਰਿਸ਼ਤੇ, ਹਵਸਾਂ ਨੇ ਰੋਲ ਤੇ ਮੁਹੱਬਤਾਂ ਦੇ ਰਿਸ਼ਤੇ। ਛੱਡ ਕੇ ਸ਼ਰੀਫ ਬੰਦਾ ਲੱਗ ਗਈ ਨਸ਼ੇੜੀ ਪਿੱਛੇ, ਆਸ਼ਕ ਨਾ ਭੱਜੀ ਤਿੰਨ ਬੱਚਿਆਂ ਦੀ ਮਾਂ ਏ। ਕੀ ਕਹੀਏ ਵੀਰੇ ਬਸ ਰੱਬ ਦਾ ਹੀ ਨਾਂ ਏ, ਕੀ ਕਹੀਏ ਵੀਰੇ ਬਸ, ਕੀ ਕਹੀਏ ਵੀਰੇ ਬਸ ਰੱਬ ਦਾ ਹੀ ਨਾਂ ਏ, ਕੀ ਕਹੀਏ ਵੀਰੇ ਬਸ ਰੱਬ ਦਾ ਹੀ ਨਾਂ ਏ। ਹੋ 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 ਬਾਣੀ ਦੀ ਕੋਈ ਮੰਨਦਾ ਨੀ, ਬੋਲੀ ਜਾਂਦੇ ਵਰਕੇ, ਮਿੱਟੀ ਹਵਾ ਪਾਣੀ ਤਿੰਨੋਂ ਗੰਦਲੇ ਨੇ ਕਰਤੇ। ਅੰਨਦਾਤਾ ਦੇਖੋ ਵੰਡੀ ਜਾਂਦਾ ਏ ਬਿਮਾਰੀਆਂ, ਜ਼ਿੰਦਗੀ ਤੋਂ ਵੱਧ ਹੋਈਆਂ ਦੌਲਤਾਂ ਪਿਆਰੀਆਂ। ਬਲਦਾਂ ਨਾਲ਼ ਕਰਕੇ ਜ਼ਮੀਨਾਂ ਉਪਜਾਊ ਜੱ*ਟ, ਕਹਿੰਦੇ ਜਿਹੜੀ ਗਾਂ ਏ ਬਾਹਮਣਾ ਦੀ ਮਾਂ ਏ। ਕੀ ਕਹੀਏ ਵੀਰੇ ਬਸ ਰੱਬ ਦਾ ਹੀ ਨਾਂ ਏ, ਕੀ ਕਹੀਏ ਵੀਰੇ ਬਸ, ਕੀ ਕਹੀਏ ਵੀਰੇ ਬਸ ਰੱਬ ਦਾ ਹੀ ਨਾਂ ਏ, ਕੀ ਕਹੀਏ ਵੀਰੇ ਬਸ ਰੱਬ ਦਾ ਹੀ ਨਾਂ ਏ। ਹੋ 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 ਗਏ ਲੋਕ ਗਰਜੀ ਤੇ ਪੈਸਾ ਮੁੱਖ ਹੋ ਗਿਆ, ਬੰਦੇ ਤੋਂ ਬੰਦੇ ਦਾ ਵਿਸ਼ਵਾਸ ਚੁੱਕ ਹੋ ਗਿਆ। ਹੋ ਗਏ ਲੋਕ ਗਰਜੀ ਤੇ ਪੈਸਾ ਮੁੱਖ ਹੋ ਗਿਆ, ਬੰਦੇ ਤੋਂ ਬੰਦੇ ਦਾ ਵਿਸ਼ਵਾਸ ਚੁੱਕ ਹੋ ਗਿਆ। ਦੱਸੋ ਐਸਾ ਕੌਣ ਜੋ ਗੁਆਂਢੀ ਤੋਂ ਨਹੀਂ ਸੜਦਾ, ਭਾਈ ਦੀ ਤਰੱਕੀ ਤੋਂ ਭਾਈ ਨੂੰ ਸੱਪ ਲੜਦਾ। ਝੂਠਿਆਂ ਦਾ ਬੋਲ ਬਾਲਾ, ਝੂਠਿਆਂ ਦਾ ਰਾਜ ਇੱਥੇ, ਰਾਮੇ ਜੈਨਪੁਰੀ ਸੱਚ ਬੋਲਣਾ ਗੁਨਾਹ ਏ। ਕੀ ਕਹੀਏ ਵੀਰੇ ਬਸ ਰੱਬ ਦਾ ਹੀ ਨਾਂ ਏ, ਕੀ ਕਹੀਏ ਵੀਰੇ ਬਸ, ਕੀ ਕਹੀਏ ਵੀਰੇ ਬਸ ਰੱਬ ਦਾ ਹੀ ਨਾਂ ਏ, ਕੀ ਕਹੀਏ ਵੀਰੇ ਬਸ ਰੱਬ ਦਾ ਹੀ ਨਾਂ ਏ। ਹੋ ਹੋ।